ਰਹਾਉ ਦੀ ਪਹਿਲੀ ਪੰਕਤੀ ਹੈ, ਸਾਚਾ ਸਾਹਿਬ ਸਾਦ ਮਿਹਰਬਾਨ। ਸਾਚਾ ਸੱਚਾ, ਸਾਹਿਬ ਮਾਲਕ। ਅਰਬੀ ਭਾਸ਼ਾ ਦਾ ਪਦ ਹੈ ਸਾਹਿਬ, ਇਹਦੇ ਅੱਖਰੀ ਅਰਥ ਹੁੰਦੇ ਨੇ ਮਾਲਕ। ਸੋ ਸਾਚਾ ਸਾਹਿਬ ਅਰਥ ਹੋ ਗਿਆ ਸੱਚਾ ਮਾਲਕ। ਕੌਣ ਹੈ? ਵਾਹਿਗੁਰੂ ਪਰਮਾਤਮਾ। ਔਰ ਸੰਗਤ ਜੀ, ਵਾਕਿਆ ਉਹੋ ਹੀ ਸੱਚਾ ਮਾਲਕ ਹੈ, ਕਿਉਂਕਿ ਉਹਦੀ ਹਸਤੀ ਸਦਾ ਹੀ ਰਹਿਣ ਵਾਲੀ ਹੈ। ਹੈ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚਾ ਮਾਲਕ ਉਹੋ ਹੀ ਹੈ ਜੋ ਆਦਿ ਸ਼ੁਰੂ ਵਿੱਚ ਵੀ ਉਹ ਸੱਚਾ ਸੀ, ਜਦੋਂ ਫਿਰ ਯੁੱਗ ਸ਼ੁਰੂ ਹੋਏ ਉਦੋਂ ਵੀ ਉਹ ਸੱਚਾ ਹੀ ਸੀ, ਹੁਣ ਵੀ ਉਹ ਸੱਚਾ ਹੀ ਹੈ ਤੇ ਅਗਾਂਹ ਨੂੰ ਵੀ ਉਹਨੇ ਸੱਚਾ ਹੀ ਰਹਿਣਾ ਹੈ। ਸੋ ਦੁਨੀਆ ਦੇ ਅੰਦਰ ਵੀ ਸਾਹਿਬ ਬਣ ਜਾਂਦੇ ਨੇ, ਬੰਦਾ ਹੀ ਬੰਦੇ ਦਾ ਸਾਹਿਬ ਬਣਿਆ ਹੁੰਦਾ ਹੈ। ਔਰ ਇਹ ਕਹਿ ਲਓ ਵੀ ਜਦੋਂ ਕਿਸੇ ਬੰਦੇ ਨੂੰ ਸਾਹਿਬ ਕਹਿ ਕੇ ਬੁਲਾਇਆ ਜਾਂਦਾ ਹੈ, ਉਹਨੂੰ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਉਹਦੇ ਕੋਲ ਕੋਈ ਅਹੁਦਾ ਹੁੰਦਾ ਹੈ, ਉਹਦੇ ਕੋਲ ਕੋਈ ਰੁਤਬਾ ਹੁੰਦਾ ਹੈ। ਉਹਦੇ ਹੇਠਾਂ ਫਿਰ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹਨਾਂ ਨੂੰ ਕਹਿਣਾ ਪੈਂਦਾ ਵੀ ਸਾਹਿਬ ਜੀ। ਉਹ ਅਹੁਦਾ ਨਾਲ ਲਾ ਕੇ ਪਿੱਛੇ ਸਾਹਿਬ ਸ਼ਬਦ ਵਰਤ ਕੇ ਕਹਿਣਾ ਪੈਂਦਾ ਸਾਹਿਬ ਜੀ। ਹੁਣ ਦਿਲੋਂ ਤੇ ਕੋਈ ਹੈ ਕਿਤੇ ਕਿਸੇ ਨੂੰ ਸਾਹਿਬ ਜੀ ਕਹਿੰਦਾ ਹੋਵੇ, ਫਸਿਆਂ ਨੂੰ ਕਹਿਣਾ ਪੈਂਦਾ ਤੇ ਕਹੀਦਾ ਹੈ, ਕਹਿੰਦੇ ਆ। ਤੇ ਜਿਸ ਨੂੰ ਸਾਹਿਬ ਕਹੀਦਾ ਦੁਨੀਆ ਦੇ ਵਿੱਚ ਉਹ ਖੁਸ਼ ਵੀ ਹੁੰਦਾ ਹੈ। ਪਰ ਵੇਖ ਲਓ, ਇਹ ਜਿਹੜੀ ਦੁਨੀਆ ਦੀ ਸਾਹਿਬੀ ਹੈ ਨਾ, ਇਹ ਤੇ ਚਾਰ ਕੁ ਦਿਨਾਂ ਦੀ ਹੁੰਦੀ ਹੈ। ਜਿਹੜੇ ਦੁਨੀਆ ਦੇ ਸਾਹਿਬ ਨੇ ਜਾਂ ਦੁਨੀਆ 'ਚ ਸਾਹਿਬ ਬਣ ਕੇ ਬੈਠੇ ਆ ਜਾਂ ਆਪਣੇ ਆਪ ਨੂੰ ਸਾਹਿਬ ਅਖਵਾਉਂਦੇ ਪਏ ਆ, ਉਹਨਾਂ ਦਾ ਸਾਰਾ ਜਿਹੜਾ ਜੀਵਨ ਹੈ ਨਾ, ਉਹ ਵਿਸ਼ਿਆਂ ਦੇ ਵਿੱਚ ਲੰਘਦਾ ਪਿਆ ਹੈ। ਈਰਖਾ, ਚੁਗਲੀ, ਨਿੰਦਿਆ ਦੇ ਵਿੱਚ ਉਹ ਜੀਵਨ ਆਪਣਾ ਲੰਘਾਉਂਦੇ ਪਏ ਆ। ਔਰ ਇਹ ਦੁਨੀਆ ਦੀ ਸਾਹਿਬੀ ਚਾਰ ਦਿਨਾਂ ਦੀ ਹੈ। ਜਿਸ ਨੂੰ ਦੁਨੀਆ ਦੇ ਲੋਕ ਸਾਹਿਬ ਜੀ ਸਾਹਿਬ ਜੀ ਕਹਿ ਕੇ ਬੁਲਾਉਂਦੇ ਆ ਨਾ, ਤੇ ਕੁਝ ਸਾਲਾਂ ਦੇ ਵਿੱਚ ਵਿੱਚ ਹੀ ਉਸ ਸਾਹਿਬ ਜੀ ਦੀ ਮੜ੍ਹੀਆਂ ਵਿੱਚ ਢੇਰੀ ਲੱਗੀ ਹੁੰਦੀ ਹੈ। ਆਖੋ ਸਤਨਾਮ ਸ਼੍ਰੀ ਉਹ ਸਾਹਿਬ ਮਿੱਟੀ ਦੀ ਢੇਰੀ ਹੋ ਜਾਂਦਾ ਹੈ, ਸਵਾਹ ਦੀ ਢੇਰੀ ਹੋ ਕੇ ਪਿਆ ਹੁੰਦਾ ਤੇ ਸਵਾਹ ਉੱਡਦੀ ਪਈ ਹੁੰਦੀ ਹੈ।
ਵਾਹਿਗੁਰੂ।
ਅਗਲੇ ਫਿਰ ਕਹਿੰਦੇ ਆ ਵੀ ਫੁੱਲ ਗੋਇੰਦਵਾਲ ਸਾਹਿਬ ਹੀ ਤਾਰ ਆਈਏ, ਕੀਰਤਪੁਰ ਸਾਹਿਬ ਦੂਰ ਬੜੀ ਪੈਂਦਾ। ਜੀਂਦੇ ਜੀ ਸਾਹਿਬ ਜੀ ਸਾਹਿਬ ਜੀ, ਤੇ ਮਰਨ ਤੋਂ ਬਾਅਦ ਉਹਦੇ ਫੁੱਲ ਵੀ ਫਿਰ ਗੋਇੰਦਵਾਲ ਸਾਹਿਬ ਵੀ ਨੇੜੇ ਹੀ ਸਾਰ ਲਈਏ, ਦੂਰ ਨਾ ਜਾਣਾ ਪਵੇ। ਸੋ ਜਿਹੜੀ ਹੈ ਨਾ ਸਾਹਿਬੀ, ਉਹ ਸੱਚੇ ਮਾਲਕ ਦੀ ਹੈ।
ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਸਾਹਿਬ ਤੁਲ ਨਾ ਸਾਹਿਬੀ, ਸਾਹਿਬ ਤੁਲ ਨਾ ਸਾਹਿਬੀ।
ਸਾਹਿਬ ਤੁਲ ਨਾ ਸਾਹਿਬੀ, ਸਾਹਿਬ ਤੁਲ ਨਾ ਸਾਹਿਬੀ।
ਸਤਿਗੁਰ ਸਾਹਿਬ ਸੱਚਾ ਸਾਈਂ, ਸਤਿਗੁਰ ਸਾਹਿਬ ਸੱਚਾ ਸਾਈਂ।
ਸਤਿਗੁਰ ਸਾਹਿਬ ਸੱਚਾ ਸਾਈਂ, ਸਤਿਗੁਰ ਸਾਹਿਬ ਸੱਚਾ ਸਾਈਂ।
ਸੋ ਮਾਲਕ ਵਾਹਿਗੁਰੂ ਅਸਲੀ ਸਾਹਿਬ ਹੈ, ਕੋਈ ਸਾਹਿਬੀ ਦੁਨੀਆ ਵਾਲੀ ਉਹਦੀ ਸਾਹਿਬੀ ਦੇ ਬਰਾਬਰ ਨਹੀਂ ਹੈ। ਤੇ ਦੂਸਰਾ ਸਤਿਗੁਰੂ ਮਹਾਰਾਜ ਇਹ ਸੱਚੇ ਸਾਹਿਬ ਨੇ। ਆਖੋ ਭਾਈ ਸਤਨਾਮ ਸ਼੍ਰੀ ਇੱਕ ਵਾਹਿਗੁਰੂ ਪਰਮਾਤਮਾ ਸੱਚਾ ਸਾਹਿਬ ਹੈ, ਜਿਹਦੀ ਸਾਹਿਬੀ ਸਦਾ ਹੀ ਸੱਚੀ ਹੈ।
ਵਾਹਿਗੁਰੂ।
ਦੂਸਰਾ ਸਤਿਗੁਰੂ ਸਾਹਿਬ ਸੱਚਾ, ਇਹਦੀ ਸਾਹਿਬੀ ਵੀ ਸਦਾ ਹੀ ਸੱਚੀ ਹੈ। ਪਹਿਲੇ ਪਾਤਸ਼ਾਹ ਕਹਿੰਦੇ ਸਾਚਾ ਸਾਹਿਬ ਸਾਚ ਨਾਏ। ਸੋ ਸਾਚਾ ਸਾਹਿਬ ਉਹ ਵਾਹਿਗੁਰੂ ਮਾਲਕ ਸੱਚਾ ਹੈ, ਸਦ ਮਿਹਰਬਾਨ। ਦੂਸਰਾ ਉਹਦਾ ਗੁਣ ਦੱਸ ਰਹੇ ਵੀ ਉਹ ਸਦਾ ਹੀ ਮਿਹਰਬਾਨ ਹੈ।